ਜਦੋਂ ਸਵਾਲ ਚੁੱਕਣ ਵਾਲੇ ਇੱਕ ਅਧਿਆਪਕ ਨੂੰ ਚੁੱਕਿਆ ਜਾਂਦਾ ਆ, ਖਿੱਚਧੂਹ ਕੀਤੀ ਜਾਂਦੀ ਆ, ਗੱਡੀ ਦੇ ਵਿੱਚ ਲੈ ਜਾਇਆ ਜਾਂਦਾ, ਉਹਦੇ ਥੱਪੜ ਮਾਰੇ ਜਾਂਦੇ ਨੇ, ਭੱਦੀ ਸ਼ਬਦਾਵਲੀ ਵਰਤੀ ਜਾਂਦੀ ਆ, ਫਿਰ ਤਾਂ ਇਹ ਮੰਨੀਏ ਕਿ ਭਾਈ ਤੁਹਾਡੀ ਸਰਕਾਰ ਦੇ ਵਿੱਚ ਸਵਾਲ ਪੁੱਛਣਾ ਗੁਨਾਹ ਹੋ ਗਿਆ। ਹੁਣ ਇਹ ਮੰਨੀਏ ਕਿ ਆਮ ਘਰਾਂ ਦੇ ਕਾਕਿਆਂ ਨੂੰ ਹੁਣ ਅਸੀਂ ਸਵਾਲ ਵੀ ਨਾ ਪੁੱਛੀਏ, ਆਮ ਘਰਾਂ ਦੇ ਕਾਕੇ ਜੋ ਕਰਦੇ ਨੇ, ਜੈਸਾ ਕਰਦੇ ਨੇ, ਕਰਦੇ ਚੱਲੋ। ਸਟੇਜ ਤੋਂ MLA ਸਾਹਿਬ ਜਿਹੜੇ ਹੈਗੇ ਨੇ ਉਹ ਆਪਦੀਆਂ ਨੌਕਰੀਆਂ ਗਿਣਵਾ ਰਹੇ ਸੀ ਕਿ ਸਾਡੀ ਸਰਕਾਰ ਨੇ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨੀਆਂ ਨੌਕਰੀਆਂ ਦਿੱਤੀਆਂ। ਤਾਂ ਇਸ ਨੌਜਵਾਨ ਨੇ ਖੜਾ ਹੋ ਕੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਭਾਈ ਸਾਨੂੰ ਹਲੇ ਤੱਕ ਜੁਆਇਨ ਕਿਉਂ ਨਹੀਂ ਕਰਵਾਇਆ। ਸਵਾਲ ਦਾ ਆਨਸਰ ਦੇਣਾ ਤਾਂ ਦੂਰ ਦੀ ਗੱਲ, ਉਸ ਤੋਂ ਬਾਅਦ ਵੀਡੀਓ ਦੇ ਵਿੱਚ ਆਇਆ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਨੂੰ ਪੈਂਦੀ ਆ, ਪੁਲਿਸ ਦੇ ਵੱਲੋਂ ਖਿੱਚਾ ਧੂਹ ਇਹਦੇ ਨਾਲ ਕੀਤੀ ਜਾਂਦੀ ਆ, ਮੂੰਹ ਇਹਦਾ ਬੰਦ ਕੀਤਾ ਜਾਂਦਾ। ਜਿਨ੍ਹਾਂ ਨੇ ਪੜ੍ਹਾਉਣਾ ਆ, ਜੇਕਰ ਉਹਨਾਂ ਨੂੰ ਪੁਲਿਸ ਦੀਆਂ ਡਾਂਗਾਂ ਮਿਲਣਗੀਆਂ, ਜੇਕਰ ਉਹਨਾਂ ਨੂੰ ਪੁਲਿਸ ਦੇ ਥੱਪੜ ਮਿਲਣਗੇ, ਜੇਕਰ ਉਹਨਾਂ ਨੂੰ ਹੀ ਸਵਾਲ ਪੁੱਛਣ ਤੇ ਉਹਨਾਂ ਦੇ ਮੂੰਹ ਬੰਦ ਕੀਤੇ ਜਾਣਗੇ, ਤਾਂ ਫਿਰ ਇਹ ਅਧਿਆਪਕ ਅੱਗੇ ਜਾ ਕੇ ਪੜ੍ਹਾਉਣਗੇ ਕੀ? ਜਾਂ ਫਿਰ ਇਹੋ ਜਿਹੀਆਂ ਤਸਵੀਰਾਂ ਜੋ ਤੁਹਾਡੀ ਸਰਕਾਰ ਦੇ ਵਿੱਚ, ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਣਗੀਆਂ, ਤਾਂ ਫਿਰ ਉਦੋਂ ਇਹੀ ਸਾਬਤ ਹੋਊਗਾ ਨਾ ਕਿ ਭਾਈ ਸਵਾਲ ਨਾ ਪੁੱਛਿਆ ਕਰੋ, ਇੱਥੇ ਇੱਥੇ ਸਵਾਲ ਪੁੱਛਣਾ ਗੁਨਾਹ ਆ। ਜਿਹੜੇ ਦੁੱਖ ਦਰਦ ਨੇ ਉਹ ਤਾਂ ਤੁਹਾਨੂੰ ਦੱਸਣੇ ਹੀ ਨੇ, ਲੋਕਾਂ ਨੇ ਤਾਂ ਸਵਾਲ ਫਿਰ ਤੁਹਾਨੂੰ ਕਰਨੇ ਹੀ ਨੇ। ਤੁਸੀਂ ਸੱਤਾ ਦੇ ਵਿੱਚੋਂ ਭਾਈ ਇਹ ਪ੍ਰਜਾ ਆ ਤੁਹਾਡੀ, ਤੁਸੀਂ ਰਾਜੇ ਹੋ, ਤੇ ਫਿਰ ਰਾਜਿਆਂ ਨੂੰ ਸਵਾਲ ਤਾਂ ਲੋਕਾਂ ਨੇ ਕਰਨੇ ਨੇ। ਲੋਕ ਕਿਹੜਾ ਕੋਈ ਡਾਂਗਾਂ ਲਈ ਖੜੇ ਨੇ, ਲੋਕ ਕਿਹੜਾ ਕੋਈ ਰੋੜੇ ਲਈ ਖੜੇ ਨੇ, ਲੋਕ ਤਾਂ ਸਵਾਲ ਨੇ ਨਾ, ਜ਼ੁਬਾਨ ਦੇ ਨਾਲ ਲੋਕਾਂ ਨੇ ਸਵਾਲ ਤਾਂ ਪੁੱਛਣੇ ਹੀ ਨੇ ਨਾ। ਤੇ ਉਹ ਸਵਾਲ ਪੁੱਛਣ ਦੇ ਹੁਣ ਜਦੋਂ ਲੋਕ ਆਉਂਦੇ ਨੇ, ਫਿਰ ਉਹ ਲੋਕ ਹੁਣ ਤੁਹਾਨੂੰ ਮਾੜੇ ਲੱਗਦੇ ਨੇ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਸਰਕਾਰ ਵੱਲੋਂ ਚਲਾਈ ਜਾ ਰਹੀ ਸਿੱਖਿਆ ਕ੍ਰਾਂਤੀ ਦੀ। ਉਸੇ ਤਹਿਤ ਮਾਨਸਾ ਦੇ ਪਿੰਡ ਦਲੇਲ ਸਿੰਘ ਵਾਲਾ ਵਿਖੇ ਇੱਕ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ MLA ਵਿਜੇ ਸਿੰਗਲਾ ਜੀ ਪਹੁੰਚਦੇ ਹਨ। ਇੱਕ ਬੇਰੁਜ਼ਗਾਰ ਅਧਿਆਪਕ ਵੱਲੋਂ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਹਨ, ਪਰ ਉਸ ਬੇਰੁਜ਼ਗਾਰ ਅਧਿਆਪਕ ਨੂੰ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਖਿੱਚਾਂ ਧੂਹਾਂ ਕੀਤੀਆਂ ਜਾਂਦੀਆਂ ਹਨ। ਉਸੇ ਬਾਬਤ ਗੱਲਬਾਤ ਕਰਦੇ ਹਾਂ, ਮੇਰੇ ਨਾਲ ਨੇ ਮੇਰੇ ਸਹਿਯੋਗੀ ਬਾਈ jass grewal. ਬਾਈ ਜੀ, ਕਿਵੇਂ ਦੇਖਦੇ ਹੋ ਸਰਕਾਰ ਦੀ ਸਿੱਖਿਆ ਕ੍ਰਾਂਤੀ, ਜੋ ਅੱਜ ਕੱਲ ਅਧਿਆਪਕਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਉਹਨਾਂ ਨਾਲ ਖਿੱਚਾਂ ਧੂਹਾਂ ਕੀਤੀਆਂ ਜਾਂਦੀਆਂ ਨੇ?
ਜੇ ਇਸ਼ਤਿਹਾਰਾਂ ਦੇ ਵਿੱਚ ਦੇਖਿਆ ਜਾਵੇ ਤਾਂ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਵੀਹ ਹਜ਼ਾਰ ਤੋਂ ਵੱਧ ਅਧਿਆਪਕਾਂ ਦੀ ਭਰਤੀ ਕਰਤੀ, ਤੇ ਇਸ਼ਤਿਹਾਰਾਂ ਤੇ ਇਹ ਕਹਿੰਦੀ ਹੈ ਕਿ ਅਸੀਂ ਨੌਕਰੀਆਂ ਪੰਜਾਬ ਦੇ ਵਿੱਚ ਪੰਜਾਹ ਬਵੰਜਾ ਹਜ਼ਾਰ ਪਲੱਸ ਜਿਹੜੀਆਂ ਦੇ ਦਿੱਤੀਆਂ ਨੇ। ਸਿੱਖਿਆ ਕ੍ਰਾਂਤੀ ਦੇ ਵਿੱਚ ਆਮ ਤੌਰ ਤੇ ਉਹਨਾਂ ਦੇ ਵੱਲੋਂ ਇਹੀ ਆਪਣੀਆਂ ਸ਼ੇਖੀਆਂ ਮਾਰੀਆਂ ਜਾਂਦੀਆਂ ਨੇ, ਵਾਹ ਵਾਹੀ ਇਸੇ ਚੀਜ਼ ਤੇ ਖੱਟੀ ਜਾਂਦੀ ਹੈ। ਹੁਣ ਜਿਹੜੇ ਕੱਲ੍ਹ ਅਧਿਆਪ ਅਧਿਆਪਕ ਨੇ, ਉਹ ਸ਼ਾਇਦ ਮੁੰਡੇ ਦਾ ਨਾਮ ਅਜੀਤ ਮਾਨਸਾ ਕਹਿੰਦੇ ਨੇ ਕੋਈ, ਮੈਂ ਪਿੰਡ ਉਹਦਾ ਮੂਲਾ ਸਿੰਘ ਵਾਲਾ ਮਾਨਸਾ ਦੇ ਵਿੱਚ, ਅਜੀਤ ਮਾਨਸਾ ਵੈਸੇ ਉਹਨੂੰ ਦੇ ਨਾਂ ਨਾਲ ਮੁੰਡੇ ਨੂੰ ਜਾਣਦੇ ਨੇ। ਦਲੇਲ ਸਿੰਘ ਵਾਲਾ ਪਿੰਡ ਦੇ ਵਿੱਚ MLA ਮਾਨਸਾ ਵਿਜੇ ਸਿੰਘ, ਡਾਕਟਰ ਵਿਜੇ ਸਿੰਗਲਾ ਹੋਰਾਂ ਨੇ ਆਉਣਾ ਸੀ।
ਉਹਨਾਂ ਨੇ ਆਉਣਾ ਸੀ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਦੇ ਪ੍ਰੋਗਰਾਮ ਸੀ ਉਸ ਪਿੰਡ ਦੇ ਵਿੱਚ, ਤੇ ਉੱਥੇ ਉਹ ਨੌਜਵਾਨ ਜਿਹੜੇ ਨੇ ਉਹ ਵੀ ਪਹੁੰਚਦੇ, ਨਾਲ ਉਹਦੇ ਨਾਲ ਤਿੰਨ ਚਾਰ ਸਾਥੀ ਜਿਹੜੇ ਆ ਹੋਰ ਹੁੰਦੇ ਨੇ। ਹੁਣ ਇਹ ਹੈ ਕਿਹੜੇ ਨੇ, ਪਹਿਲਾਂ ਆਪਾਂ ਉਸ ਚੀਜ਼ ਤੋਂ ਜਾਣੂ ਕਰਵਾ ਦਈਏ। ਅਸਲ ਦੇ ਵਿੱਚ ਉਨਾਹਠ ਚੁਰਾਨਵੇਂ ਭਰਤੀ ਜਿਹੜੀ ਹੈਗੀ ਚੰਨੀ ਸਰਕਾਰ ਵੇਲੇ ਆਉਂਦੀ ਆ। ਇਸ ਸਰਕਾਰ ਦੇ ਵਿੱਚ ਨੋਟੀਫਿਕੇਸ਼ਨ ਆਉਂਦਾ, ਉਸ ਤੋਂ ਬਾਅਦ ਜਿਹੜੇ ਹੈਗੇ ਨੇ ਪੇਪਰ ਹੁੰਦਾ। ਇਸ ਸਰਕਾਰ ਦੇ ਵਿੱਚ ਉਸ ਭਰਤੀ ਦਾ ਪੇਪਰ ਹੁੰਦਾ, ਪੇਪਰ ਤੋਂ ਬਾਅਦ ਇਸੇ ਸਰਕਾਰ ਦੇ ਵਿੱਚ ਡਾਕੂਮੈਂਟੇਸ਼ਨ ਉਹਨਾਂ ਦੀ ਉਨਾਹਠ ਚੁਰਾਨਵੇਂ ਦੇ ਹਿਸਾਬ ਦੇ ਨਾਲ ਜਿਹੜੀ ਹੈਗੀ ਆ ਪੂਰੀ ਹੁੰਦੀ ਆ। ਪਰ ਮੇਨ ਗੱਲ ਹੁੰਦੀ ਆ ਜੁਆਇਨਿੰਗ ਦੀ ਕਿ ਜੁਆਇਨਿੰਗ ਉਹਨਾਂ ਤੋਂ ਜਿਹੜੀ ਹੈਗੀ ਕਰਵਾਈ ਨਹੀਂ ਜਾਂਦੀ। ਤੇ ਜੇਕਰ ਇਸੇ ਸਾਲ ਦੀ ਗੱਲ ਕਰਾਂ ਤਾਂ ਸ਼ਾਇਦ ਤਕਰੀਬਨ ਦਸ ਅਪ੍ਰੈਲ ਦਾ, ਹਾਂ ਦਸ ਅਪ੍ਰੈਲ ਨੂੰ ਛੱਬੀ ਸੌ ਜਣੇ ਦੀ ਜੁਆਇਨਿੰਗ ਜਿਹੜੀ ਹੈਗੀ ਆ ਉਹ ਕਰਵਾ ਲਈ ਜਾਂਦੀ ਹੈ, ਭਾਵ ਤੇਤੀ ਸੌ ਉੱਥੇ ਦੇ ਉੱਥੇ ਲਟਕਦੇ ਰਹਿੰਦੇ ਨੇ ਜਿਨ੍ਹਾਂ ਦੀ ਕਿ ਡਾਕੂਮੈਂਟੇਸ਼ਨ ਜਿਹੜੀ ਹੈਗੀ ਆ ਉਹ ਹੋਈ ਹੋਈ ਸੀ। ਤੇ ਜਿਹੜੇ ਤੇਤੀ ਸੌ ਛੱਬੀ ਸੌ ਨੇ ਜੁਆਇਨ ਕਰ ਲਏ ਇਸੇ ਦਸ ਅਪ੍ਰੈਲ ਵੀਹ ਸੌ ਪੱਚੀ ਨੂੰ। ਹਾਲਾਂਕਿ ਇਸ ਤੋਂ ਪਹਿਲਾਂ ਧਰਨਾ ਉਨਾਹਠ ਚੁਰਾਨਵੇਂ ਦਾ ਗੰਭੀਰਪੁਰ ਦੇ ਵਿੱਚ ਵੀ ਚੱਲਦਾ, ਸੰਗਰੂਰ ਦੇ ਵਿੱਚ ਵੀ ਬੜੇ ਧਰਨੇ ਪ੍ਰਦਰਸ਼ਨ ਇਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ, ਸਭ ਕੁਝ ਹੁੰਦਾ ਹੈ। ਤੇ ਛੱਬੀ ਸੌ ਦੀ ਜੁਆਇਨਿੰਗ ਹੁੰਦੀ ਹੈ ਤੇ ਪਿੱਛੇ ਤਕਰੀਬਨ ਤਿੰਨ ਹਜ਼ਾਰ, ਤੇਤੀ ਸੌ, ਤਿੰਨ ਹਜ਼ਾਰ ਪਲੱਸ ਜਿਹੜੇ ਹੈਗੇ ਨੇ ਉਹ ਉਮੀਦਵਾਰ ਨੇ ਜਿਹੜੇ ਉਹ ਬਚ ਜਾਂਦੇ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਇਹ ਅਜੀਤ ਮਾਨਸਾ ਵੀ ਆ। ਹੁਣ ਹੁੰਦਾ ਕੀ ਆ, ਜਿਵੇਂ ਤੁਸੀਂ ਗੱਲ ਕਰੀਏ ਦਲੇਲ ਦਲੇਲ ਸਿੰਘ ਵਾਲੇ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਪ੍ਰੋਗਰਾਮ ਸੀ, ਸਿੱਖਿਆ ਕ੍ਰਾਂਤੀ ਦੇ ਤਹਿਤ ਪ੍ਰੋਗਰਾਮ ਸੀ ਤਾਂ ਉੱਥੇ ਇਹ ਨੌਜਵਾਨ ਵੀ ਜਾਂਦਾ ਹੈ, ਨਾਲ ਕੁਝ ਪੰਜ ਚਾਰ ਹੋਰ ਇਹਦੇ ਨਾਲ ਬੇਰੁਜ਼ਗਾਰ ਅਧਿਆਪਕ ਹੁੰਦੇ ਨੇ, ਉੱਥੇ ਜਾਂਦੇ ਨੇ। ਨੌਜਵਾਨ ਦੀ ਖੁਦ ਦੀ ਵੀਡੀਓ ਆਈ ਆ, ਉਹ ਇਹ ਕਹਿੰਦਾ ਕਿ ਜਦੋਂ ਸਟੇਜ ਤੋਂ ਐਮਐਲਏ ਸਾਹਿਬ ਜਿਹੜੇ ਨੇ ਗੱਲਬਾਤ ਕਰ ਰਹੇ ਸੀ, ਸਟੇਜ ਤੋਂ ਐਮਐਲਏ ਸਾਹਿਬ ਜਿਹੜੇ ਹੈਗੇ ਨੇ ਉਹ ਆਪਦੀਆਂ ਨੌਕਰੀਆਂ ਗਿਣਵਾ ਰਹੇ ਸੀ ਕਿ ਸਾਡੀ ਸਰਕਾਰ ਨੇ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨੀਆਂ ਨੌਕਰੀਆਂ ਦਿੱਤੀਆਂ, ਤਾਂ ਇਸ ਨੌਜਵਾਨ ਨੇ ਖੜਾ ਹੋ ਕੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਭਾਈ ਸਾਨੂੰ ਹਾਲੇ ਤੱਕ ਜੁਆਇਨ ਕਿਉਂ ਨਹੀਂ ਕਰਵਾਇਆ। ਸਵਾਲ ਪੁੱਛ ਸਵਾਲ ਦਾ ਆਨਸਰ ਦੇਣਾ ਤਾਂ ਦੂਰ ਦੀ ਗੱਲ, ਉਸ ਤੋਂ ਬਾਅਦ ਵੀਡੀਓ ਦੇ ਵਿੱਚ ਆਇਆ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਨੂੰ ਪੈਂਦੀ ਆ, ਪੁਲਿਸ ਦੇ ਵੱਲੋਂ ਖਿੱਚਾ ਧੂਹ ਇਹਦੇ ਨਾਲ ਕੀਤੀ ਜਾਂਦੀ ਆ, ਮੂੰਹ ਇਹਦਾ ਬੰਦ ਕੀਤਾ ਜਾਂਦਾ, ਫਿਰ ਉਹ ਇਕੱਠ ਦੇ ਵਿੱਚੋਂ ਇਹਨੂੰ ਪਾਸੇ ਲਿਜਾਇਆ ਜਾਂਦਾ। ਇਹ ਵੇ ਵੀਡੀਓ ਤਾਂ ਸਾਡੇ ਸਾਹਮਣੇ ਆ ਗਈ ਕਿਉਂਕਿ ਉੱਥੇ ਜਿਹੜੇ ਤਿੰਨ ਚਾਰ ਅਧਿਆਪਕ ਹੋਰ ਗਏ ਸੀ ਉਹਨਾਂ ਦੇ ਵੱਲੋਂ ਇਹਦੀ ਵੀਡੀਓਗ੍ਰਾਫੀ ਜਿਹੜੀ ਕੀਤੀ ਜਾਂਦੀ ਆ। ਫਿਰ ਇਹਨੂੰ ਲਿਜਾ ਕੇ ਨੌਜਵਾਨ ਦੇ ਦੱਸਣ ਦੀ ਗੱਲ ਕੀ ਆ, ਉਹ ਕਹਿੰਦਾ ਕਿ ਜਦੋਂ ਮੈਨੂੰ ਲਿਜਾਇਆ ਜਾਂਦਾ, ਲਿਜਾ ਕੇ ਇੱਕ ਗੱਡੀ ਦੇ ਵਿੱਚ, ਪੁਲਿਸ ਦੀ ਗੱਡੀ ਆ, ਉਹਦੇ ਵਿੱਚ ਮੈਨੂੰ ਬਿਠਾਇਆ ਜਾਂਦਾ, ਉੱਥੇ ਮੇਰੇ ਨਾਲ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਆ, ਉੱਥੇ ਮੇਰੇ ਨਾਲ ਥੱਪੜ ਵੀ ਮੇਰੇ ਮਾਰੇ ਜਾਂਦੇ ਨੇ, ਉੱਥੇ ਕੁੱਟਮਾਰ ਵੀ ਕੁੱਟਮਾਰ ਵੀ ਜਿਹੜੀ ਆ ਮੇਰੇ ਨਾਲ ਹੁੰਦੀ ਆ। ਤੇ ਜਿਹੜੀ ਕੈਮਰੇ ਦੇ ਸਾਹਮਣੇ ਖਿੱਚਾ ਧੂਈ ਹੋਈ ਆ ਉਹ ਤਾਂ ਤੁਸੀਂ ਦੇਖੀ। ਉਸ ਤੋਂ ਬਾਅਦ ਫਿਰ ਡੀਟੀਐਫ ਜਥੇਬੰਦੀ ਡੈਮੋਕ੍ਰੈਟਿਕ ਟੀਚਰ ਫਰੰਟ ਜਿਹੜੇ ਆ ਉਹ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਬਿਨਾਂ ਕਿਸੇ ਸ਼ਰਤ ਦੇ ਰਿਹਾ ਜਿਹੜਾ ਹੈਗਾ ਉਹ ਇਹਨਾਂ ਨੂੰ ਕੀਤਾ ਜਾਂਦਾ ਹੈ। ਹੁਣ ਮਤਲਬ ਮੇਨ ਗੱਲ ਤਾਂ ਇਹ ਆ ਕਿ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਸਿਰਫ ਬੋਰਡ ਲਾਉਣ ਦੇ ਨਾਲ ਆ ਜੂਗੀ? ਕੀ ਸਿੱਖਿਆ ਕ੍ਰਾਂਤੀ ਸਿਰਫ ਨੀਂਹ ਪੱਥਰਾਂ ਦੇ ਨਾਲ ਆ ਜੂਗੀ? ਕੀ ਸਿੱਖਿਆ ਕ੍ਰਾਂਤੀ ਸਿਰਫ ਚਾਰ ਦੀਵਾਰੀਆਂ ਦੇ ਨਾਲ ਆ ਜੂਗੀ? ਕੀ ਸਿੱਖਿਆ ਕ੍ਰਾਂਤੀ ਸਿਰਫ ਬਾਥਰੂਮ ਬਣਾਉਣ ਦੇ ਨਾਲ ਆ ਜੂਗੀ? ਨਹੀਂ।
ਸਿੱਖਿਆ ਕ੍ਰਾਂਤੀ ਉਸ ਵੇਲੇ ਆਊਗੀ ਜਦੋਂ ਤੁਹਾਡੇ ਸਕੂਲਾਂ ਦੇ ਵਿੱਚ ਅਧਿਆਪਕ ਪੂਰੇ ਹੋਣਗੇ। ਉਹ ਅਧਿਆਪਕ ਜਿਨ੍ਹਾਂ ਨੂੰ ਤੁਸੀਂ ਜੁਆਇਨ ਕਰਾਉਣ ਦਾ ਕਿਹਾ ਸੀ, ਜਿਨ੍ਹਾਂ ਨੂੰ ਤੁਸੀਂ ਕਈਆਂ ਨੂੰ ਜੁਆਇਨਿੰਗ ਲੈਟਰ ਵੀ ਦੇਈ ਬੈਠੇ ਹੋ, ਉਹ ਬੇਰੁਜ਼ਗਾਰ ਅਧਿਆਪਕ ਜਿਹੜੇ ਤੁਹਾਡੇ ਟੈਸਟ ਕਲੀਅਰ ਕਰੀ ਬੈਠੇ ਆ ਤੇ ਹੁਣ ਕੋਈ ਟੈਂਕੀਆਂ ਤੇ ਆ, ਕੋਈ ਕਿਤੇ ਆ, ਕੋਈ ਕਿਤੇ ਆ, ਜਿਹੜਾ ਹੈਗਾ ਹੁਣ ਉਡੀਕ ਕਰੀ ਜਾਂਦੇ ਨੇ ਕਿ ਭਾਈ ਸਾਨੂੰ ਕਦੋਂ ਜੁਆਇਨ ਕਰਵਾਓਗੇ, ਕਦੋਂ ਜੁਆਇਨ ਕਰਵਾਓਗੇ, ਕਦੋਂ ਜੁਆਇਨ ਕਰਵਾਓਗੇ। ਇਹ ਉਹ ਅਧਿਆਪਕ ਨੇ। ਸਿੱਖਿਆ ਕ੍ਰਾਂਤੀ ਉਦੋਂ ਆਉਣੀ ਆ ਜਦੋਂ ਇਹ ਅਧਿਆਪਕ ਜਿਹੜੇ ਹੈਗੇ ਨੇ ਉਹ ਧਰਨਿਆਂ ਦੀ ਥਾਂ ਤੇ ਸਕੂਲਾਂ ਦੇ ਵਿੱਚ ਜਾਣਗੇ। ਨਾਲੇ ਫਿਰ ਵੱਡੀ ਗੱਲ ਇੱਕ ਹੋਰ ਆ ਨਾ ਕਿ ਸਵਾਲ ਪੁੱਛਣਾ ਕੀ ਹੁਣ ਇਹ ਮੰਨ ਕੇ ਚੱਲੀਏ ਕਿ ਸਰਕਾਰ ਦੇ ਵਿੱਚ ਸਵਾਲ ਪੁੱਛਣਾ ਗੁਨਾਹ ਹੋ ਗਿਆ, ਇਸ ਸਰਕਾਰ ਦੇ ਵਿੱਚ ਸਵਾਲ ਚੱਕਣਾ ਗੁਨਾਹ ਹੋ ਗਿਆ? ਲੱਗਦਾ ਤਾਂ ਉਹ ਹੀ ਆ ਨਾ। ਜਦੋਂ ਸਵਾਲ ਚੁੱਕਣ ਵਾਲੇ ਇੱਕ ਅਧਿਆਪਕ ਨੂੰ ਚੁੱਕਿਆ ਜਾਂਦਾ ਆ, ਖਿੱਚਧੂਹ ਕੀਤੀ ਜਾਂਦੀ ਆ, ਗੱਡੀ ਦੇ ਵਿੱਚ ਲੈ ਜਾਇਆ ਜਾਂਦਾ, ਉਹਦੇ ਥੱਪੜ ਮਾਰੇ ਜਾਂਦੇ ਨੇ, ਭੱਦੀ ਸ਼ਬਦਾਵਲੀ ਵਰਤੀ ਜਾਂਦੀ ਆ, ਫਿਰ ਤਾਂ ਇਹ ਮੰਨੀਏ ਕਿ ਭਾਈ ਤੁਹਾਡੀ ਸਰਕਾਰ ਦੇ ਵਿੱਚ ਸਵਾਲ ਪੁੱਛਣਾ ਗੁਨਾਹ ਹੋ ਗਿਆ। ਹੁਣ ਇਹ ਮੰਨੀਏ ਕਿ ਆਮ ਘਰਾਂ ਦੇ ਕਾਕਿਆਂ ਨੂੰ ਹੁਣ ਅਸੀਂ ਸਵਾਲ ਵੀ ਨਾ ਪੁੱਛੀਏ, ਆਮ ਘਰਾਂ ਦੇ ਕਾਕੇ ਜੋ ਕਰਦੇ ਨੇ ਜੈਸਾ ਕਰਦੇ ਨੇ ਕਰਦੇ ਚੱਲੋ। ਤੇ ਜੇ ਤੁਹਾਡੀ ਸਰਕਾਰ ਸਰਕਾਰ ਦੇ ਵਿੱਚ ਸਵਾਲ ਪੁੱਛਣਾ ਗੁਨਾਹ ਹੋ ਗਿਆ ਤਾਂ ਜਦੋਂ ਦੂਸਰੀਆਂ ਸਰਕਾਰਾਂ ਐਸਾ ਕੁਝ ਕਰਦੀਆਂ ਸੀ, ਖਿੱਚਾਧੂਹੀ ਕਰਦੀਆਂ ਸੀ, ਕੁੱਟਮਾਰ ਕਰਦੀਆਂ ਸੀ, ਸਵਾਲ ਪੁੱਛਣ ਤੇ ਉਹਨਾਂ ਨੂੰ ਵੀ ਪੁਲਿਸ ਦੀ ਡਾਂਗ ਜਿਹੜੀ ਹੈਗੀ ਆ ਉਹ ਪੈਂਦੀ ਸੀ, ਤਾਂ ਫਿਰ ਉਦੋਂ ਤੁਸੀਂ ਇਹ ਕਿਉਂ ਕਹਿੰਦੇ ਹੁੰਦੇ ਸੀ ਕਿ ਲੀਡਰਾਂ ਤੋਂ ਸਵਾਲ ਪੁੱਛਿਆ ਕਰੋ? ਤੁਸੀਂ ਆਪ ਹੀ ਕਿਹਾ ਨਾ, ਭਗਵੰਤ ਸਿੰਘ ਮਾਨ ਨੇ ਖੁਦ ਹੀ ਕਿਹਾ ਨਾ ਕਿ ਲੀਡਰਾਂ ਤੋਂ ਸਵਾਲ ਪੁੱਛਿਆ ਕਰੋ, ਸਵਾਲ ਪੁੱਛਣਾ ਤੁਹਾਡਾ ਹੱਕ ਆ। ਤੇ ਹੁਣ ਉਹੀ ਸਵਾਲ ਤੁਹਾਡੇ ਲੀਡਰਾਂ ਨੂੰ ਵੀ ਪੁੱਛਦੇ ਆ ਨਾ, ਉਹੀ ਸਵਾਲ ਜਦੋਂ ਤੁਹਾਡੇ MLA ਨੂੰ, ਤੁਹਾਡੇ ਵਿਧਾਇਕਾਂ ਨੂੰ ਵੀ ਹੁੰਦੇ ਨੇ ਨਾ। ਹੁਣ ਉਹ ਜਿਹੜੇ ਅਧਿਆਪਕ, ਉਹ ਅਧਿਆਪਕ ਜਿਹੜਾ ਗਿਆ ਸੀ ਉਹ ਕਿਹੜਾ ਕੋਈ ਡਾਂਗ ਸੋਟੀ ਲੈ ਕੇ ਗਿਆ ਸੀ, ਉਹ ਕਿਹੜਾ ਉੱਥੇ ਯੁੱਧ ਕਰਨ ਗਏ ਸੀ? ਉਹ ਤਾਂ ਤੁਹਾਡੀ ਸਿੱਖਿਆ ਇਹ ਦੱਸਣ ਗਿਆ ਸੀ, ਤੁਸੀਂ ਆਪਦੀ ਸਿੱਖਿਆ ਕ੍ਰਾਂਤੀ 'ਚ ਵਾਹ ਵਾਹੀ ਖੱਟ ਰਹੇ ਸੀ, ਉਹ ਤਾਂ ਇਹ ਦੱਸਣ ਗਿਆ ਸੀ ਕਿ ਭਾਈ ਸਿੱਖਿਆ ਕ੍ਰਾਂਤੀ ਤੁਸੀਂ ਵਾਹ ਵਾਹੀ ਖੱਟ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਇੰਨੇ ਅਧਿਆਪਕਾਂ ਨੂੰ ਨੌਕਰੀਆਂ ਦੇਤੀਆਂ, ਪਰ ਅਸੀਂ ਤਾਂ ਹਾਲੇ ਤੱਕ ਬੇਰੁਜ਼ਗਾਰ ਬੈਠੇ ਹਾਂ। ਸਾਨੂੰ ਇਹ ਤਾਂ ਦੱਸ ਦਿਓ ਕਿ ਸਾਡੀ ਹਾਲੇ ਤੱਕ ਜਿਹੜੀ ਹੈਗੀ ਆ ਉਹ ਜੁਆਇਨਿੰਗ ਕਿਉਂ ਨਹੀਂ ਹੋਈ, ਕਿਹੜੀ ਗੱਲੋਂ ਨਹੀਂ ਹੋਈ, ਕੋਈ ਕਾਰਨ ਤਾਂ ਦੱਸ ਦਿਓ। ਕਾਰਨ ਪੁੱਛਣ ਦੇ ਲਈ ਭਾਈ ਉਹ ਗਿਆ ਸੀ, ਸਵਾਲ ਪੁੱਛਣ ਦੇ ਲਈ ਗਿਆ ਸੀ, ਉਸ ਤੋਂ ਪਹਿਲਾਂ ਹੀ ਫੜ ਲਿਆ ਜਾਂਦਾ। ਫਿਰ ਉਹ ਸਵਾਲ ਕੌੜੇ ਲੱਗਣ ਲੱਗ ਪਏ। ਹੁਣ ਤੁਸੀਂ ਸਵਾਲਾਂ ਤੇ ਔਖੇ ਹੁੰਨੇ ਹੋ, ਹੁਣ ਇਹ ਸਵਾਲ ਤੁਹਾਨੂੰ ਜ਼ਹਿਰ ਵਰਗੇ ਲੱਗਦੇ ਨੇ। ਆਖਰ ਕੋਈ ਨਾ ਕੋਈ ਜਿਹੜੀ ਹੈਗੀ ਆ ਉਹ ਗੱਲ ਤਾਂ ਹੈਗੀ ਹੋਈ ਹੈ ਨਾ, ਕਿਉਂਕਿ ਪਿਛਲੀਆਂ ਸਰਕਾਰਾਂ ਵਾਲੇ ਤੁਸੀਂ ਅਹ ਸਵਾਲ ਪੁੱਛਣਾ ਕਹਿੰਦੇ ਹੁੰਦੇ, ਤੁਸੀਂ ਕਹਿੰਦੇ ਹੁੰਦੇ ਸੀ ਕਿ ਭਾਈ ਸਵਾਲ ਕਰਿਆ ਕਰੋ। ਨਾਲੇ ਵੱਡੀ ਗੱਲ ਇੱਕ ਹੋਰ ਆ ਨਾ ਕਿ ਅਧਿਆਪਕ ਉਹ ਹੁੰਦੇ ਨੇ ਕਿ ਜਿਹੜੇ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਸਵਾਰਨਾ ਹੁੰਦਾ ਆ। ਅਸੀਂ ਕਹਿੰਦੇ ਕਿ ਜਵਾਕ ਦੇਸ਼ ਦਾ ਭਵਿੱਖ ਨੇ, ਸਾਡੇ ਬੱਚੇ ਜਿਹੜੇ ਆ ਉਹ ਦੇਸ਼ ਦਾ ਭਵਿੱਖ ਨੇ। ਇਹ ਬੱਚੇ ਸਕੂਲਾਂ ਦੇ ਵਿੱਚ ਜਾਂਦੇ ਨੇ, ਸਕੂਲਾਂ ਦੇ ਵਿੱਚ ਜਾ ਕੇ ਉੱਥੇ ਪੜ੍ਹਦੇ, ਇਹ ਅਧਿਆਪਕ ਨੂੰ ਪੜ੍ਹਾਉਂਦੇ ਨੇ, ਉੱਥੇ ਪੜ੍ਹਦੇ ਨੇ, ਉਸ ਤੋਂ ਬਾਅਦ ਫਿਰ ਹੋਰ ਪੋਜੀਸ਼ਨਾਂ ਤੇ ਇਹ ਪਹੁੰਚਦੇ ਨੇ, ਕਾਮਯਾਬੀ ਵਾਲੀਆਂ ਰਾਹਾਂ ਤੇ ਸਕਸੈਸ ਹੁੰਦੇ ਨੇ, ਕਾਮਯਾਬੀ ਵਾਲੀਆਂ ਰਾਹਾਂ ਤੇ ਪਹੁੰਚਦੇ ਨੇ। ਹੁਣ ਜਿਨ੍ਹਾਂ ਨੇ ਪੜ੍ਹਾਉਣਾ ਆ, ਜੇਕਰ ਉਹਨਾਂ ਨੂੰ ਪੁਲਿਸ ਦੀਆਂ ਡਾਂਗਾਂ ਮਿਲਣਗੀਆਂ, ਜੇਕਰ ਉਹਨਾਂ ਨੂੰ ਪੁਲਿਸ ਦੇ ਥੱਪੜ ਮਿਲਣਗੇ, ਜੇਕਰ ਉਹਨਾਂ ਨੂੰ ਹੀ ਸਵਾਲ ਪੁੱਛਣ ਤੇ ਉਹਨਾਂ ਦੇ ਮੂੰਹ ਬੰਦ ਕੀਤੇ ਜਾਣਗੇ, ਤਾਂ ਫਿਰ ਇਹ ਅਧਿਆਪਕ ਅੱਗੇ ਜਾ ਕੇ ਪੜ੍ਹਾਉਣਗੇ ਕੀ? ਜਾਂ ਫਿਰ ਇਹੋ ਜਿਹੀਆਂ ਤਸਵੀਰਾਂ ਜੋ ਤੁਹਾਡੀ ਸਰਕਾਰ ਦੇ ਵਿੱਚ, ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਣਗੀਆਂ, ਤਾਂ ਫਿਰ ਉਦੋਂ ਫਿਰ ਕੀ ਇਹੀ ਸਾਬਤ ਹੋਊਗਾ ਨਾ ਕਿ ਭਾਈ ਸਵਾਲ ਨਾ ਪੁੱਛਿਆ ਕਰੋ ਇੱਥੇ, ਇੱਥੇ ਸਵਾਲ ਪੁੱਛਣਾ ਗੁਨਾਹ ਆ, ਇੱਥੇ ਸਵਾਲ ਪੁੱਛਣਾ ਕਾਨੂੰਨੀ ਅਪਰਾਧ ਆ। ਫਿਰ ਇਹੀ ਮੰਨ ਕੇ ਚੱਲੀਏ, ਇਹੀ ਆ। ਹੁਣ ਸਵਾਲ ਫਿਰ ਪੁੱਛਣ ਵੀ ਕਿਹਨੂੰ ਭਾਈ? ਤੁਸੀਂ ਇਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਆਏ ਕਿੰਨਾ ਕੁ ਚਿਰੋਂ? ਇਸ ਤੋਂ ਪਹਿਲਾਂ ਤੁਸੀਂ ਪਿੰਡਾਂ ਦੇ ਵਿੱਚ ਵੋਟ ਬਾਈ ਦੇ ਵਿੱਚ ਤੁਹਾਡੀ ਸਰਕਾਰ ਬਣਦੀ ਹੈ, ਤੁਸੀਂ ਕਿਹਾ ਕਿ ਅਸੀਂ ਨਵੇਂ ਨਵੇਂ ਬਣੇ ਹਾਂ, ਹਾਲੇ ਸਾਨੂੰ ਸਮਾਂ ਚਾਹੀਦਾ, ਸਮਾਂ ਚਾਹੀਦਾ। ਲੋਕਾਂ ਨੇ ਤੁਹਾਨੂੰ ਸਮਾਂ ਦਿੱਤਾ, ਸਮਾਂ ਤੁਸੀਂ ਚੱਲ ਕਰਦੇ ਗਏ। ਉਸ ਤੋਂ ਬਾਅਦ ਫਿਰ ਚੌਵੀ ਦੀਆਂ ਜਦੋਂ ਚੋਣਾਂ ਆਉਂਦੀਆਂ ਨੇ, ਵੋਟਾਂ ਆਉਂਦੀਆਂ ਨੇ, ਤੁਹਾਡੇ ਵਿਧਾਇਕ, ਤੁਹਾਡੇ MLA, ਤੁਹਾਡੇ ਮੰਤਰੀ, ਤੁਹਾਡੇ ਉਮੀਦਵਾਰ ਉਦੋਂ ਪਿੰਡਾਂ ਦੇ ਵਿੱਚ ਜਾਂਦੇ ਨੇ। ਪਿੰਡਾਂ ਦੇ ਵਿੱਚ ਜਾਂਦਿਆਂ ਨੂੰ ਉਦੋਂ ਘੇਰਿਆ ਜਾਂਦਾ, ਘੇਰ ਕੇ ਸਵਾਲ ਪੁੱਛੇ ਜਾਂਦੇ ਨੇ, ਉਹ ਸਵਾਲ ਤੁਹਾਨੂੰ ਕੌੜੇ ਵੀ ਲੱਗਦੇ ਨੇ। ਤੁਹਾਡੇ ਮੰਤਰੀ ਅਹ ਪੱਤਰਕਾਰਾਂ ਦੇ ਮਾਈਕ ਚੁੱਕਦੇ ਨੇ, ਕਿਉਂ? ਕਿਉਂਕਿ ਪੱਤਰਕਾਰਾਂ ਨੂੰ ਸਵਾਲ ਕਰਦੇ ਨੇ। ਉਦੋਂ ਤੁਹਾਡੇ ਮੰਤਰੀਆਂ, ਤੁਹਾਡੇ MLA ਨੂੰ ਸਵਾਲ ਕੌੜੇ ਵੀ ਲੱਗਦੇ ਨੇ। ਉਦੋਂ ਵੀ ਲੋਕ ਤੁਹਾਨੂੰ ਸਵਾਲ ਪੁੱਛਣ ਦੇ ਲਈ ਹੀ ਖੜੇ ਸੀ। ਉਸ ਤੋਂ ਬਾਅਦ ਵੋਟਾਂ ਪੈ ਗਈਆਂ, ਤੁਸੀਂ ਕਹਿੰਦੇ ਸੀ ਤਿੰਨ ਤਿੰਨ ਤੇਰਾਂ ਤੇਰਾਂ, ਤੁਸੀਂ ਤਿੰਨ ਤੇ ਆਏ, ਤਿੰਨ ਸੀਟਾਂ ਤੁਹਾਡੀ ਝੋਲੀ ਦੇ ਵਿੱਚ ਪਈਆਂ। ਫਿਰ ਭਾਈ ਉਦੋਂ ਬਾਅਦ ਤੁਸੀਂ ਪਿੰਡਾਂ ਦੇ ਵਿੱਚ ਕਦੋਂ ਵੜੇ? ਫਿਰ ਤੁਸੀਂ ਆਪਦੀਆਂ ਕ੍ਰਾਂਤੀਆਂ ਚਲਾਤੀਆਂ, ਤੁਸੀਂ ਆਪਦੇ ਯੁੱਧ ਨਸ਼ਿਆਂ ਵਿਰੁੱਧ ਚਲਾਤੇ, ਪਿੰਡਾਂ ਦੇ ਵਿੱਚ ਆਏ, ਪਿੰਡਾਂ ਦੇ ਵਿੱਚ ਪ੍ਰੋਗਰਾਮ ਕੀਤੇ। ਚੰਗੀ ਗੱਲ, ਅਸੀਂ ਪਿੰਡਾਂ ਦੇ ਵਿੱਚ ਤਾਂ ਵੜੇ, ਪਿੰਡਾਂ ਦੇ ਵਿੱਚ ਪ੍ਰੋਗਰਾਮ ਤਾਂ ਕੀਤੇ। ਜਦੋਂ ਪਿੰਡਾਂ ਦੇ ਵਿੱਚ ਆਏ, ਪਿੰਡਾਂ ਦੇ ਵਿੱਚ ਪ੍ਰੋਗਰਾਮ ਕੀਤੇ, ਤਾਂ ਫਿਰ ਲੋਕਾਂ ਨੇ ਦੇ ਜਿਹੜੇ ਦੁੱਖ ਦਰਦ ਨੇ ਉਹ ਤਾਂ ਤੁਹਾਨੂੰ ਦੱਸਣੇ ਹੀ ਨੇ, ਲੋਕਾਂ ਨੇ ਤਾਂ ਸਵਾਲ ਫਿਰ ਤੁਹਾਨੂੰ ਕਰਨੇ ਹੀ ਨੇ। ਤੁਸੀਂ ਸੱਤਾ ਦੇ ਵਿੱਚੋਂ ਭਾਈ ਇਹ ਪ੍ਰਜਾ ਆ ਤੁਹਾਡੀ, ਤੁਸੀਂ ਰਾਜੇ ਹੋ, ਤੇ ਫਿਰ ਰਾਜਿਆਂ ਨੂੰ ਸਵਾਲ ਤਾਂ ਲੋਕਾਂ ਨੇ ਕਰਨੇ ਨੇ। ਲੋਕ ਕਿਹੜਾ ਕੋਈ ਡਾਂਗਾਂ ਲਈ ਖੜੇ ਨੇ, ਲੋਕ ਕਿਹੜਾ ਕੋਈ ਰੋੜੇ ਲਈ ਖੜੇ ਨੇ, ਲੋਕ ਤਾਂ ਸਵਾਲ ਨੇ ਨਾ, ਜ਼ੁਬਾਨ ਦੇ ਨਾਲ ਲੋਕਾਂ ਨੇ ਸਵਾਲ ਤਾਂ ਪੁੱਛਣੇ ਹੀ ਨੇ ਨਾ। ਤੇ ਉਹ ਸਵਾਲ ਪੁੱਛਣ ਦੇ ਹੁਣ ਜਦੋਂ ਲੋਕ ਆਉਂਦੇ ਨੇ, ਫਿਰ ਉਹ ਲੋਕ ਹੁਣ ਤੁਹਾਨੂੰ ਮਾੜੇ ਲੱਗਦੇ ਨੇ। ਬਹੁਤੇ ਪਿੰਡ ਤਾਂ ਐਸੇ ਨੇ ਜਿਹੜੇ ਪਿੰਡ ਜਿਹੜੇ ਪਿੰਡਾਂ ਦੇ ਲੋਕ ਇਹ ਕਹਿੰਦੇ ਨੇ ਕਿ ਤਿੰਨ ਸਾਲਾਂ ਬਾਅਦ MLA ਨੇ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਗੇੜਾ ਮਾਰਿਆ, ਕੋਈ ਕਹਿੰਦਾ ਇੰਨੇ ਸਾਲਾਂ ਬਾਅਦ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਗੇੜਾ ਮਾਰਿਆ। ਫਿਰ ਭਾਈ ਇਹ ਲੋਕ ਜਦੋਂ ਤੁਸੀਂ ਵੋਟਾਂ ਲੈਣੀਆਂ ਸੀ ਉਦੋਂ ਇਹਨਾਂ ਲੋਕਾਂ ਕੋਲੇ ਝੋਲੀਆਂ ਅੱਡ ਕੇ ਆਉਂਦੇ ਸੀ, ਉਦੋਂ ਇਹਨਾਂ ਲੋਕਾਂ ਨੂੰ ਇਹ ਕਹਿੰਦੇ ਸੀ ਕਿ ਭਾਈ ਸਾਡੀ ਸਰਕਾਰ ਆਉਣ ਦੋ, ਤੁਹਾਡੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਉਦੋਂ ਇਹਨਾਂ ਬੇਰੁਜ਼ਗਾਰਾਂ ਨੂੰ ਤੁਸੀਂ ਇਹ ਕਹਿੰਦੇ ਸੀ ਕਿ ਸਾਡੀ ਸਰਕਾਰ ਆਉਣ ਦੋ, ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਧਰਨੇ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਪੈਣੀ, ਤੁਹਾਡੀਆਂ ਨੌਕਰੀਆਂ ਤੁਹਾਡੀ ਝੋਲੀ ਦੇ ਵਿੱਚ, ਤੁਹਾਡੀ ਹਿੱਸੇ ਦੇ ਵਿੱਚ ਸਾਡੀ ਸਰਕਾਰ ਆਉਣ ਤੋਂ ਪਹਿਲ ਦੇ ਆਧਾਰ ਤੇ ਪਾਵਾਂਗੇ। ਤੇ ਫਿਰ ਹੁਣ ਕੋਈ ਸਵਾਲ ਬਦਲੇ ਤਾਂ ਨਹੀਂ, ਹੁਣ ਕੋਈ ਸਵਾਲ ਵੱਖਰੇ ਤਾਂ ਨਹੀਂ, ਸਵਾਲ ਉਹੀ ਨੇ ਕਿ ਭਾਈ ਤੁਸੀਂ ਕਹਿੰਦੇ ਹੁੰਦੇ ਸੀ ਕਿ ਤੁਹਾਡੇ ਹੱਕ ਤੁਹਾਨੂੰ ਪਹਿਲ ਦੇ ਆਧਾਰ ਤੇ ਦੇਵਾਂਗੇ, ਉਹ ਹੱਕ ਕਿੱਥੇ ਨੇ? ਤੁਸੀਂ ਕਹਿੰਦੇ ਹੁੰਦੇ ਸੀ ਕਿ ਨੌਕਰੀਆਂ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲਣਗੀਆਂ, ਸਾਡੀ ਸਰਕਾਰ ਆਉਣ ਤੋਂ, ਉਹ ਨੌਕਰੀਆਂ ਕਿੱਥੇ ਆ? ਤੁਸੀਂ ਕਹਿੰਦੇ ਹੁੰਦੇ ਸੀ ਕਿ ਨਸ਼ਾ ਅਸੀਂ ਖਤਮ ਕਰਾਂਗੇ, ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਫਿਰ ਆਮ ਲੋਕ ਵੀ ਉਹੀ ਸਵਾਲ ਕਰਦੇ ਨੇ ਕਿ ਭਾਈ ਉਹ ਨਸ਼ਾ ਮੁਕਤ ਪੰਜਾਬ ਕਿੱਥੇ ਆ? ਤੁਸੀਂ ਕਹਿੰਦੇ ਹੁੰਦੇ ਸੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਬਣਦੀਆਂ ਸਜ਼ਾਵਾਂ ਮਿਲਣਗੀਆਂ, ਫਿਰ ਹੁਣ ਉਹ ਸਵਾਲ ਹੀ ਲੋਕ ਕਰਦੇ ਨੇ ਕਿ ਭਾਈ ਉਹ ਤੁਹਾਡੇ ਵਾਅਦੇ ਹੁਣ ਕਿੱਥੇ ਆ? ਤੇ ਫਿਰ ਹੁਣ ਇਹੀ ਸਵਾਲ ਤੁਹਾਨੂੰ ਕੌੜੇ ਲੱਗਣ ਲੱਗ ਪਏ। ਹੁਣ ਜਦੋਂ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਮੁੱਖ ਮੰਤਰੀ ਸਾਹਿਬ ਦੇ ਆਉਣ ਤੋਂ ਪਹਿਲਾਂ ਤਾਂ ਤਾਮਾ ਝਾਮਾ ਹੀ ਬਹੁਤ ਵੱਡਾ ਲਾਤਾ ਜਾਂਦਾ ਆ।
ਆਮ ਲੋਕਾਂ ਨੂੰ ਤਾਂ ਨੇੜੇ ਪਹੁੰਚਣਾ ਤਾਂ ਮਤਲਬ ਨੇੜੇ ਮੁੱਖ ਮੰਤਰੀ ਸਾਹਿਬ ਦੇ ਨੇੜੇ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਆ, ਬਹੁਤ ਪਿੱਛੇ ਹੀ ਰੋਕ ਲਿਆ ਜਾਂਦਾ। ਫਿਰ ਹੁਣ ਤੁਹਾਡੇ ਮੁੱਖ ਮੰਤਰੀ ਸਾਹਿਬ ਮਿਲਦੇ ਨਹੀਂ, ਸਵਾਲ ਉਹਨਾਂ ਨੂੰ ਆਮ ਲੋਕ ਕਰ ਨਹੀਂ ਸਕਦੇ, ਫਿਰ ਪਿੱਛੇ ਕੌਣ ਬਚੇ? ਵਿਧਾਇਕ। ਮੁੱਖ ਮੰਤਰੀ ਸਾਹਿਬ ਕੋਲੇ ਗੱਲ ਕੌਣ ਪਹੁੰਚਾਊਗਾ? ਵਿਧਾਇਕ, ਮੰਤਰੀ। ਤਾਂ ਫਿਰ ਭਾਈ ਹੁਣ ਵਿਧਾਇਕਾਂ ਮੰਤਰੀਆਂ ਨੂੰ ਸਵਾਲ ਕਰਨਗੇ, ਤੇ ਜੇਕਰ ਵਿਧਾਇਕਾਂ ਨੂੰ ਤੁਹਾਡੇ ਮੰਤਰੀਆਂ ਨੂੰ ਸਵਾਲ ਕਰਨ ਵੇਲੇ ਵੀ ਤੁਸੀਂ ਜਿਹੜੇ ਸਵਾਲ ਕਰਨ ਆਏ ਉਹਨਾਂ ਨੂੰ ਖਿੱਚ ਧੂ ਕੇ ਗੱਡੀਆਂ ਦੇ ਵਿੱਚ ਸੁੱਟੋਗੇ ਤੇ ਫਿਰ ਉਹਨਾਂ ਨੂੰ ਇਕੱਠਾਂ ਤੋਂ ਪਾਸੇ ਲੈ ਜਾਓਗੇ, ਉਹਨਾਂ ਦੇ ਥੱਪੜ ਮਾਰੋਗੇ, ਤਾਂ ਫਿਰ ਭਾਈ ਫਿਰ ਲੋਕਾਂ ਦਾ ਰੋਸ ਘਟਦਾ ਤਾਂ ਹੈ ਨਹੀਂ। ਲੋਕਾਂ ਦਾ ਰੋਸ ਤਾਂ ਇਸ ਚੀਜ਼ ਦੇ ਨਾਲ ਜਿਹੜਾ ਹੋਰ ਵਧੂਗਾ। ਹਜੇ ਹੋਰ ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਆ, ਜਿਹੜਾ ਪਿੰਡ ਆ ਦਲੇਲ ਸਿੰਘ ਵਾਲਾ, ਅਸਲ ਦੇ ਵਿੱਚ ਉੱਥੇ ਜੋ ਅਧਿਆਪਕ ਬੈਠੇ ਸੀ ਉੱਥੋਂ ਦੀ ਇੱਕ ਇਸ ਪਿੰਡ ਦੀ ਵੀ ਕੁੜੀ ਸੀ। ਸਵੇਰ ਅੱਜ ਸਵੇਰ ਤੜਕ ਸਵੇਰ ਜਾ ਅੱਜ ਸਵੇਰੇ ਜਾ ਕੇ ਕਹਿੰਦੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਸੀ ਉਹਨਾਂ ਉਹ ਵੀ ਕਹਿੰਦੇ ਚਲੇ ਗਏ ਭਾਈ, ਇਹਨਾਂ ਦੇ ਇੱਥੇ ਰੋਸ ਪ੍ਰਦਰਸ਼ਨ ਕਰਨ ਲੱਗ ਗਏ। ਪਤਾ ਇੱਥੋਂ ਤੱਕ ਵੀ ਲੱਗਿਆ ਕਹਿੰਦੇ ਗੱਲਾਂ ਮੁਆਫੀ ਤੱਕ ਪਹੁੰਚ ਗਈਆਂ, ਕਹਿੰਦੇ ਭਾਈ ਤੁਸੀਂ ਐਮਐਲਏ ਸਾਹਿਬ ਤੋਂ ਮੁਆਫੀ ਮੰਗੋ ਵੀ ਇਸ ਚੀਜ਼ ਦੇ ਨਾਲ ਬੇਇੱਜ਼ਤ ਹੋਈ ਆ, ਇਸ ਚੀਜ਼ ਦੇ ਨਾਲ ਬੇਇੱਜ਼ਤੀ ਹੋਈ ਆ। ਉਸ ਕੁੜੀ ਦੇ ਘਰ ਕੋਲ ਜਾ ਕੇ ਇੱਥੋਂ ਤੱਕ ਵੀ ਜਿਹੜੇ ਹੈਗੇ ਕਹਿਣ ਲੱਗੇ, ਆ ਵੀ ਗੱਲਾਂ ਆ ਵੀ ਤਸਵੀਰਾਂ ਜਿਹੜੀਆਂ ਸਾਹਮਣੇ, ਕਹਿੰਦੇ ਭਾਈ ਮੁਆਫੀ ਮੰਗੋ। ਅੱਛਾ, ਇੱਕ ਤਾਂ ਐਮਐਲਏ ਸਾਹਿਬ ਨੂੰ ਨੌਜਵਾਨ ਨੇ ਸਵਾਲ ਕੀਤਾ, ਉਹ ਸਵਾਲ ਵੀ ਉਹ ਸੀ ਜਾਇਜ਼ ਸੀ, ਵਾਜਬ ਸੀ, ਜਿਹੜਾ ਬਣਦਾ ਸੀ, ਕਿਉਂਕਿ ਉਹ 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 ਨੌਕਰੀਆਂ ਦੀ ਮੰਗ ਜਿਹੜੀ ਆ ਰੱਖ ਕੇ ਆਏ ਸੀ, ਨੌਕਰੀਆਂ ਉਹਨਾਂ ਨੂੰ ਚਾਹੀਦੀਆਂ ਨੇ ਜਿਹੜੀਆਂ ਜਿਹੜੀਆਂ ਤੇ ਉਹਨਾਂ ਦਾ ਹੱਕ ਆਪਣਾ ਹੱਕ ਮੰਗਣ ਦੀ ਦੇ ਲਈ ਆਏ ਸੀ। ਤੇ ਉਹ ਉਸ ਤੋਂ ਬਾਅਦ ਉਹਨੂੰ ਧੂ ਖਿੱਚ ਧੂ ਉਹਦੇ ਨਾਲ ਕੀਤੀ ਜਾਂਦੀ ਹੈ, ਗੱਡੀ ਦੇ ਵਿੱਚ ਬਿਠਾਇਆ ਬਿਠਾਇਆ ਜਾਂਦਾ, ਨੌਜਵਾਨ ਕਹਿੰਦਾ ਕਿ ਥੱਪੜ ਤੱਕ ਮੇਰੇ ਮਾਰੇ ਜਾਂਦੇ। ਤੇ ਫਿਰ ਉਸ ਤੋਂ ਬਾਅਦ ਤੁਸੀਂ ਕਹਿੰਦੇ ਕਿ ਭਾਈ ਫਿਰ ਤੁਸੀਂ ਜਾ ਕੇ ਮੁਆਫੀ ਮੰਗੋ। ਕਿਉਂ? ਕਿਉਂਕਿ ਭਾਈ ਇਹਦੇ ਨਾਲ ਮਤਲਬ ਇਹ ਜੋ ਜੋ ਵੀ ਐਪੀਸੋਡ ਹੋਇਆ ਉਹ ਗਲਤ ਹੋਇਆ। ਤਾਂ ਐਸਾ ਨਹੀਂ ਭਾਈ, ਇਹ ਆਮ ਲੋਕ ਸਵਾਲ ਪੁੱਛਣ ਦੇ ਲਈ ਨੇ। ਹਾਲੇ ਵੀ ਮੌਕੇ ਹੈ ਨਾ ਆਮ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਦਿਓ ਭਲੀ ਮਾਨਸੀ ਦੇ ਨਾਲ, ਕਿਉਂਕਿ ਜੇਕਰ ਇਹ ਸਵਾਲ ਪੁੱਛਣ ਦੇ ਲਈ ਆਉਂਦੇ ਨੇ, ਮੈਂ ਤਾਂ ਕਹਿਣਾ ਨਾ ਇੱਕ ਮਤਲਬ ਜਿਵੇਂ ਕਹਿੰਦੇ ਹੁੰਦੇ ਵੀ ਜੇ ਕਿਸੇ ਦੇ ਨਾਲ ਗੁੱਸਾ ਗਿਲਾ ਹੋਵੇ ਨਾ, ਉਹ ਕੀ ਹੁੰਦਾ ਕਿ ਜਦੋਂ ਤੁਸੀਂ ਕਿਸੇ ਦੇ ਨਾਲ ਗੁੱਸਾ ਗਿਲਾ ਤੁਸੀਂ ਜਾਂਦੇ ਹੋ, ਅੱਗੋਂ ਤੁਹਾਨੂੰ ਉਹ ਬੰਦਾ ਹੱਸ ਕੇ ਬੁਲਾਵੇ, ਅੱਗੋਂ ਸਤਿ ਸ੍ਰੀ ਅਕਾਲ ਬੁਲਾਵੇ, ਅੱਗੋਂ ਉਹ ਬੰਦਾ ਜਦੋਂ ਹੱਸ ਕੇ ਬੁਲਾਉਂਦਾ ਨਾ, ਗੁੱਸਾ ਉਹੀ ਪੰਜਾਹ ਪਰਸੈਂਟ ਘੱਟ ਜਾਂਦਾ ਆ। ਹੁਣ ਇੱਕ ਗੱਲ ਇੱਕ ਕੀਤੀ ਜਾ ਸਕਦੀ ਹੈ ਇਹਨਾਂ ਦੇ ਵਿਧਾਇਕਾਂ ਦੇ ਵੱਲੋਂ, ਐਮਐਲਏ ਦੇ ਵੱਲੋਂ, ਜੇ ਕੋਈ ਸੁਣਦਾ ਹੋਵੇ, ਜਦੋਂ ਤੁਸੀਂ ਇੱਕ ਇਕੱਠ ਦੇ ਵਿੱਚ ਖੜੇ ਹੁੰਦੇ ਹੋ, ਬਾਹਰ ਤੁਹਾਨੂੰ ਸਵਾਲ ਪੁੱਛਣ ਦੇ ਲਈ ਕੋਈ ਕਿਸਾਨ ਭਰਾ ਆਉਂਦੇ ਨੇ, ਕੋਈ ਬੇਰੁਜ਼ਗਾਰ ਅਧਿਆਪਕ ਆਉਂਦੇ ਨੇ, ਕੁਝ ਵੀ, ਤੁਸੀਂ ਅੰਦਰ ਆਪਣਾ ਬੋਲ ਰਹੇ ਹੋ, ਉਹ ਗੇਟ ਤੋਂ ਬਾਹਰ ਖੜੇ ਨੇ। ਯਾਰ ਕਿੰਨਾ ਵਧੀਆ ਲੱਗੂਗਾ ਜੇਕਰ ਤੁਸੀਂ ਉੱਥੋਂ ਹੀ ਉਹਨਾਂ ਨੂੰ ਕਹਿ ਦੋ ਕਿ ਸਾਡੇ ਵੀਰ ਸਾਨੂੰ ਸਵਾਲ ਕਰਨ ਦੇ ਲਈ ਬਾਹਰ ਆਏ ਨੇ, ਆਓ ਬਾਈ ਤੁਸੀਂ ਇੱਥੇ ਬੈਠੋ, ਇੱਥੇ ਬੈਠ ਕੇ ਸਵਾਲ ਕਰੋ। ਅਗਲੇ ਦਾ ਗੁੱਸਾ ਹੀ ਠੰਡਾ ਪੈ ਜੂ। ਲੈ ਮੈਂ ਗਰੰਟੀ ਦੀ ਗੱਲ ਦਿੰਦਾ, ਅਗਲੇ ਦਾ ਗੁੱਸਾ ਹੀ ਠੰਡਾ ਪੈ ਜੂ। ਐਸਾ ਕੁਝ ਕਰ ਐਸਾ ਕੁਝ ਇੱਕ ਵਾਰੀ ਕਰਕੇ ਨਾਲੇ ਅਗਲੇ ਨੂੰ ਕਿ ਨਹੀਂ ਯਾਰ ਇਹ ਤਾਂ ਸਾਡਾ ਵਿਧਾਇਕ ਹੈ, ਇਹ ਤਾਂ ਸਾਡੀ ਗੱਲ ਸੁਣਦਾ ਹੈ, ਸਾਡੇ ਸਵਾਲ ਜਿਹੜੇ ਹੈਗੇ ਆ ਉਹ ਅੱਗੇ ਤੱਕ ਪਹੁੰਚਾਉਣੇ ਨਹੀਂ ਪਹੁੰਚਾਉਣੇ ਤੁਹਾਡੀ ਇੱਛਾ। ਅਗਲੇ ਦੇ ਯਾਰ ਸਵਾਲ ਇੱਕ ਵਾਰੀ ਸੁਣ ਤਾਂ ਲਓ, ਕਹਿੰਦਾ ਕੀ ਆ ਉਹ ਤਾਂ ਸੁਣ ਲਓ, ਮੰਗ ਕੀ ਲੈ ਕੇ ਆਓ ਤਾਂ ਸੁਣ ਲਓ। ਭਾਈ ਜੇ ਤੁਸੀਂ ਇੰਨੇ ਜੋਗੇ ਹੋ ਕਿ ਤੁਹਾਡੇ ਕੋਲ ਕੋਈ ਮੰਗ ਰੱਖੇ ਤਾਂ ਉਹ ਇੰਨੇ ਜੋਗੇ ਵੀ ਇਹਨਾਂ ਲੋਕਾਂ ਨੇ ਬਣਾਇਆ। ਫਿਰ ਹੁਣ ਇਹ ਲੋਕ ਮਾੜੇ ਲੱਗਣ ਲੱਗੇ, ਹੁਣ ਇਹਨਾਂ ਲੋਕਾਂ ਦੇ ਸਵਾਲ ਮਾੜੇ ਲੱਗਣ ਲੱਗੇ, ਹੁਣ ਇਹਨਾਂ ਲੋਕਾਂ ਦੇ ਝੰਡੇ ਮਾੜੇ ਲੱਗਣ ਲੱਗੇ, ਹੁਣ ਇਹਨਾਂ ਲੋਕਾਂ ਦੇ ਧਰਨੇ ਤੁਹਾਨੂੰ ਮਾੜੇ ਲੱਗਣ ਲੱਗੇ। ਤਾਂ ਭਾਈ ਫਿਰ ਇਹ ਸੱਤਾ ਜਿਵੇਂ ਆਮ ਤੌਰ ਤੇ ਕਹਿੰਦੇ ਹੁੰਦੇ ਨੇ ਕਿ ਸੱਤਾ ਜਿਹੜੀ ਸੱਤਾ ਦਾ ਨਸ਼ਾ ਹੈਗਾ ਉਹ ਸਿਰਫ ਪੰਜ ਸਾਲ ਦੇ ਲਈ ਹੁੰਦਾ, ਬਹੁਤਾ ਨਹੀਂ ਹੁੰਦਾ। ਪੰਜ ਸਾਲਾਂ ਬਾਅਦ ਚਲੋ ਅੱਜ ਤੁਸੀਂ ਸਿਕਿਉਰਟੀਆਂ ਦੇ ਨਾਲ, ਅੱਜ ਤੁਸੀਂ ਪੁਲਿਸ ਦੇ ਨਾਲ ਇਹਨਾਂ ਦੇ ਮੂੰਹ ਬੰਦ ਕਰਵਾ ਲਓਗੇ, ਅੱਜ ਤੁਸੀਂ ਸਿਕਿਉਰਟੀਆਂ ਲਾ ਕੇ ਇਹਨਾਂ ਤੋਂ ਬਚ ਕੇ ਲੰਘ ਜਾਓਗੇ, ਪਰ ਜਦੋਂ ਪੰਜ ਸਾਲਾਂ ਬਾਅਦ ਵੋਟਾਂ ਮੰਗਣ ਆਉਣਾ, ਵੋਟਾਂ ਲੈਣ ਆਉਣਾ, ਫਿਰ ਇਹਨਾਂ ਲੋਕਾਂ 'ਚ ਹੀ ਆਉਣਾ ਪਊ, ਇਹਨਾਂ ਗਲੀਆਂ ਮੁਹੱਲਿਆਂ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਹੀ ਆਉਣਾ ਪਊ, ਫਿਰ ਤਾਂ ਸੱਥਾਂ ਦੇ ਵਿੱਚ ਹੀ ਆਉਣਾ ਪਊ, ਫਿਰ ਤਾਂ ਉੱਥੇ ਆ ਕੇ ਝੋਲੀਆਂ ਅੱਡਣੀਆਂ ਪੈਣਗੀਆਂ। ਤੇ ਫਿਰ ਜਿੰਨਾ ਮੂਹਰੇ ਝੋਲੀਆਂ ਅੱਡੋਗੇ ਉਹ ਵੀ ਤਾਂ ਬਾਈ ਇਹੀ ਲੋਕ ਆ ਜਿਹੜੇ ਅੱਜ ਤੁਹਾਨੂੰ ਸਵਾਲ ਕਰਦੇ ਆ। ਫਿਰ ਉਦੋਂ ਵੀ ਤਾਂ ਇਹੀ ਸਵਾਲ ਤੁਹਾਨੂੰ ਕਰਨਗੇ, ਜਾਂ ਫਿਰ ਉਦੋਂ ਵੀ ਭਾਈ ਤੁਸੀਂ ਫਿਰ ਪਿੰਡ ਨੂੰ ਛਾਉਣੀ ਬਣਾ ਕੇ ਆਇਆ ਕਰੋਗੇ। ਫਿਰ ਸ਼ਾਇਦ ਇਹ ਜਿਵੇਂ ਪਿਛਲੀ ਵਾਰੀ ਚੋਣਾਂ ਦੇ ਵਿੱਚ ਹੋਇਆ ਸੀ, ਜਦੋਂ ਭਾਜਪਾ ਦੇ ਉਮੀਦਵਾਰ ਪੰਜਾਬ ਦੇ ਵਿੱਚ ਆਏ ਸੀ, ਜਦੋਂ ਐਸਕੇਐਮ ਨੇ ਇਹ ਕਿਹਾ ਸੀ ਕਿ ਭਾਈ ਸਵਾਲ ਕਰਨੇ ਉਹਨਾਂ ਨੂੰ, ਤਾਂ ਉਦੋਂ ਪਿੰਡ ਨੂੰ ਛਾਉਣੀ 'ਚ ਤਬਦੀਲ ਕੀਤਾ ਜਾਂਦਾ ਹੁੰਦਾ ਸੀ। ਉਸ ਤੋਂ ਬਾਅਦ ਫਿਰ ਭਾਜਪਾ ਦਾ ਉਮੀਦਵਾਰ ਜਿਹੜਾ ਹੈਗਾ ਉਹ ਪਿੰਡ ਦੇ ਵਿੱਚ ਆਉਂਦਾ ਹੁੰਦਾ ਸੀ, ਕਿਸਾਨ ਜਥੇਬੰਦੀਆਂ, ਕਿਸਾਨ ਯੂਨੀਅਨ ਪਾਸੇ ਰੋਕਿਆ ਜਾਂਦਾ ਸੀ, ਫਿਰ ਉਹ ਪਿੰਡ ਦੇ ਵਿੱਚ ਆਪਦਾ ਜਿਹੜਾ ਵੀ ਪ੍ਰੋਗਰਾਮ ਹੁੰਦਾ ਸੀ ਉਹ ਕਰਕੇ ਆਪਦਾ ਚਲੇ ਜਾਂਦੀ। ਤਾਂ ਜਾਂ ਫਿਰ ਭਾਈ ਫਿਰ ਉਵੇਂ ਕਰਿਆ, ਉਵੇਂ ਕਰੋਗੇ ਤੁਸੀਂ, ਤੇ ਫਿਰ ਇੰਨੀ ਪੁਲਿਸ, ਕਿੰਨੀ ਕੁ ਨਫਰੀ, ਕਿੰਨੀ ਕੁ ਪੁਲਿਸ ਭਾਈ ਲੈ ਆਉਂਗੇ ਤੁਸੀਂ? ਤਾਂ ਭਾਈ ਹਲੇ ਵੀ ਮੌਕਾ, ਸਵਾਲ ਇਹਨਾਂ ਲੋਕਾਂ ਦੇ ਆ, ਸਵਾਲ ਨੇ ਸੁਣ ਲਿਆ ਕਰੋ, ਕਿਉਂਕਿ ਜਿਵੇਂ ਪਹਿਲਾਂ ਵੀ ਗੱਲ ਕਰੀਏ ਕਿ ਇਹਨਾਂ ਲੋਕਾਂ ਨੇ ਤੁਹਾਨੂੰ ਇੰਨੇ ਯੋਗ ਬਣਾਇਆ ਕਿ ਤੁਸੀਂ ਇਹਨਾਂ ਦੇ ਮਸਲੇ ਹੱਲ ਕਰ ਸਕੋ। ਤੇ ਜੇ ਇੰਨੇ ਯੋਗ ਬਣਨ ਤੋਂ ਬਾਅਦ ਵੀ ਤੁਸੀਂ ਇਹਨਾਂ ਲੋਕਾਂ ਨੂੰ ਡੰਡੇ ਦਿਓਗੇ, ਤੁਸੀਂ ਇਹਨਾਂ ਲੋਕਾਂ ਦੇ ਨਾਲ ਖਿੱਚਾ ਧੂਹੀ ਕਰੋਗੇ, ਤੁਸੀਂ ਇਹਨਾਂ ਲੋਕਾਂ ਨੂੰ ਜਿਹੜੇ ਹੈਗੇ ਆਗੇ ਉਹ ਭੱਦੀ ਸ਼ਬਦਾਵਲੀ ਵਰਤੋਗੇ, ਤਾਂ ਫਿਰ ਭਾਈ ਦੋ ਸਾਲ ਜਿਹੜੇ ਹੈਗੇ ਪੌਣੇ ਦੋ ਸਾਲ, ਦੋ ਸਾਲ ਜਿਹੜੇ ਰਹਿ ਗਏ, ਫਿਰ ਜੋ ਅਸੀਂ ਵੋਟਾਂ ਮੰਗਣ ਇਹਨਾਂ ਕੋਲੇ ਆਉਂਗੇ, ਫਿਰ ਇਹ ਸਵਾਲ ਤਾਂ ਜਿਉਂਦੇ ਤਿਉਂ ਖੜ੍ਹੇ ਆ, ਫਿਰ ਉਹ ਤਾਂ ਇਹ ਸਵਾਲ ਵਧਣਗੇ। ਉਹੀ ਗੱਲ ਹੈ, ਤਾਂ ਸਵਾਲਾਂ ਦਾ ਟੋਕਰਾ ਟੋਕਰਾ ਲੋਕ ਚੱਕੀ ਫਿਰਦੇ ਆ। ਤੇ ਜਦੋਂ ਤੁਸੀਂ ਫਿਰ ਦੋਆਂ ਸਾਲਾਂ ਬਾਅਦ ਆਉਣਾ, ਮੈਨੂੰ ਲੱਗਦਾ ਟੋਕਰੇ ਸਵਾਲਾਂ ਦੀਆਂ ਪੰਡਾਂ ਬੰਨ੍ਹਣਗੀਆਂ, ਉਦੋਂ ਫਿਰ ਇਹ ਪੰਡਾਂ ਤੁਹਾਡੇ ਤੋਂ ਸੰਭਾਲਣੀਆਂ, ਤੁਹਾਡੇ ਤੋਂ ਝੱਲਣੀਆਂ ਜਿਹੜੀਆਂ ਉਹ ਇਹ ਨਾ ਹੋਵੇ ਭਾਈ ਕਿਤੇ ਔਖੀਆਂ ਹੋ ਜਾਣ। ਤੇ ਹੁਣ ਜਿਹੜੇ ਲੋਕ ਸਵਾਲ ਪੁੱਛਦੇ ਆ, ਕਿਉਂਕਿ ਸਵਾਲ ਪੁੱਛਣਾ ਤੁਸੀਂ ਸਿਖਾਇਆ ਯਾਰ, ਤੁਸੀਂ ਕਹਿੰਦੇ ਹੁੰਦੇ ਸੀ ਕਿ ਯਾਰ ਲੋਕ ਲੀਡਰਾਂ ਨੂੰ ਸਵਾਲ ਕਰਿਆ ਕਰੋ, ਤੇ ਅੱਜ ਸਵਾਲ ਕਰਦੇ ਆ ਤਾਂ ਫਿਰ ਉਹੀ ਸਵਾਲ ਤੁਹਾਨੂੰ ਕੌੜੇ ਲੱਗਦੇ ਆ, ਉਹੀ ਸਵਾਲ ਅੱਜ ਤੁਹਾਨੂੰ ਜਿਹੜੇ ਹੈਗੇ ਆ ਜ਼ਹਿਰ ਵਰਗੇ ਲੱਗਦੇ ਆ।